ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ। ਸਕੂਲ ਦੇ ਅਧਿਆਪਕਾਂ ਨੇ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ। ਸਾਡੇ ਨਾਲ ਵਰਲਡ ਬੈਂਕ 'ਚ ਨੌਕਰੀ ਦਿਵਾਉਣ ਦੇ ਨਾਮ ਤੇ ਸਾਡੇ ਨਾਲ ਕਰੋੜਾਂ ਦੀ ਠੱਗੀ ਹੋਈ ਹੈ।
ਸਾਡੇ ਨਾਲ ਜੀ 26 ਲੱਖ ਦੀ ਠੱਗੀ ਹੋਈ ਹੈ। ਸਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਵਰਲਡ ਬੈਂਕ 'ਚ ਨੌਕਰੀ ਦਿਵਾਵਾਂਗੇ ਤੇ ਤੁਹਾਨੂੰ ਕੈਨੇਡਾ 'ਚ ਸ਼ਿਫਟ ਕਰਾਵਾਂਗੇ, ਉੱਥੇ ਤੁਹਾਡੀ ਜੌਬ ਚੱਲੇਗੀ, ਪਰ ਸਾਨੂੰ ਅੱਜ ਤੱਕ ਕੁਝ ਨਹੀਂ ਮਿਲਿਆ, ਨਾ ਜੌਬ ਮਿਲੀ ਹੈ, ਨਾ ਸਾਡੇ ਪੈਸੇ ਮਿਲੇ।
ਕੀ ਇਸ਼ੂ ਜਿਹੜਾ ਅੱਜ ਸਕੂਲ ਦੇ ਬਾਹਰ ਧਰਨਾ ਦਿੱਤਾ ਹੋਇਆ ਜੀ?
ਸਰ, ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ। ਸਕੂਲ ਦੇ ਅਧਿਆਪਕਾਂ ਨੇ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ। ਸਾਡੇ ਨਾਲ ਵਰਲਡ ਬੈਂਕ 'ਚ ਨੌਕਰੀ ਦਿਵਾਉਣ ਦੇ ਨਾਮ ਤੇ ਸਾਡੇ ਨਾਲ ਕਰੋੜਾਂ ਦੀ ਠੱਗੀ ਹੋਈ ਹੈ। ਉਹਦੇ ਰਿਗਾਰਡਿੰਗ ਅਸੀਂ ਅੱਜ ਉਰੇ ਧਰਨਾ ਦਿੱਤਾ ਜੀ ਤੇ ਉਰੇ ਟੀਚਰ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਪ੍ਰਿੰਸੀਪਲ ਸਾਹਿਬ ਨੂੰ। ਪ੍ਰਿੰਸੀਪਲ ਸਾਹਿਬ ਹੈ ਨਹੀਂਗੇ। ਅਸੀਂ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਚੱਲੇ ਹਾਂ ਜੀ।
ਇਹ ਕਿੰਨੇ ਲੋਕਾਂ ਨਾਲ ਠੱਗੀ ਹੈ, ਕੀ ਕਹਿ ਕੇ ਠੱਗਿਆ ਗਿਆ ਤੇ ਕਿਸ ਤਰ੍ਹਾਂ ਪ੍ਰੋਸੀਜਰ ਹੋਇਆ ਸਾਰਾ ਇਹ?
ਠੱਗੀ ਤਾਂ ਫਿਲਹਾਲ ਜੀ 10-15 ਬੰਦੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਨਾਲ 2 ਕਰੋੜ ਤੋਂ ਜ਼ਿਆਦਾ ਦੀ ਠੱਗੀ ਹੈ ਜੀ। ਹਾਂਜੀ।
ਨਹੀਂ, ਕਿਵੇਂ ਕਿਹਾ ਗਿਆ ਕਿ ਕਿਸ ਤਰ੍ਹਾਂ ਨੌਕਰੀ ਦਵਾਈ ਜਾਊ?
ਨਹੀਂ, ਸਾਨੂੰ ਇਹਨਾਂ ਨੇ ਆਪਣਾ ਜਾਲੀ ਆਈਡੀ ਕਾਰਡ ਦਿਖਾਇਆ ਜੀ। ਇਹ ਦਿਖਾ ਕੇ ਸਾਨੂੰ ਅਸੀਂ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ ਵਰਲਡ ਬੈਂਕ 'ਚ ਨੌਕਰੀ ਦਿਵਾਵਾਂਗੇ, ਉਹਦੇ ਰਿਗਾਰਡਿੰਗ ਹੈ ਜੀ, ਨਾਲੇ ਕੈਨੇਡਾ ਭੇਜਿਆ ਜਾਊਗਾ।
ਤੇ ਅੱਜ ਕਿਉਂ ਧਰਨਾ ਲਾਉਣਾ ਪਿਆ ਤੁਹਾਨੂੰ ਇੱਥੇ?
ਧਰਨਾ ਅਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਉਹ ਸਾਡੀ ਕਾਫੀ ਖਬਰ ਲੱਗੀ ਸੀਗੀ। ਅਸੀਂ ਹੁਣ ਉਹਦੇ ਸਕੂਲ ਦੇ ਬਾਹਰ ਧਰਨਾ ਲਗਾਇਆ। ਅਸੀਂ 2 ਦਿਨਾਂ ਬਾਅਦ ਇਹਨਾਂ ਦੇ ਘਰ ਦੇ ਬਾਹਰ ਵੀ ਧਰਨਾ ਲਗਾਉਣਾ ਜੀ। ਹੁਣ ਅਸੀਂ ਮੰਗ ਪੱਤਰ ਦੇਣ ਆਏ ਸੀਗੇ। ਮੰਗ ਪੱਤਰ ਅਸੀਂ ਸਕੂਲ 'ਚ ਪ੍ਰਿੰਸੀਪਲ ਹੈ ਨਹੀਂਗੇ, ਅਸੀਂ ਇਸ ਰਿਗਾਰਡਿੰਗ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਜਾਣਾ ਜੀ।
ਡਿਮਾਂਡ ਕੀ ਹੈ ਤੁਹਾਡੀ ਜੀ?
ਇਹ ਡਿਮਾਂਡ ਹੈ ਜੀ, ਸਾਨੂੰ ਇਨਸਾਫ ਮਿਲੇ ਜੀ, ਸਾਡੇ ਬਣਦੇ ਜੋ ਕਾਰਵਾਈ police ਕਾਰਵਾਈ ਕਰੇ, ਸਾਡਾ ਪੈਸਾ ਸਾਨੂੰ ਮਿਲੇ ਜੀ।
ਤੁਸੀਂ ਕੰਪਲੇਂਟ ਕੀਤੀ ਸਕੂਲ ਦੀ?
ਚੱਲ ਰਹੀ ਹੈ।
ਹਾਂਜੀ, police
police ਕੋਲ ਗੌਰਵ ਭਈਆ ਦੀ ਕੰਪਲੇਂਟ ਚੱਲ ਰਹੀ ਹੈ ਤੇ ਅਸੀਂ ਇਸ ਵਾਰ ਜਿਹੜੀ ਧਰਨਾ ਲਾਇਆ, ਇਸ ਪਰਪਸ ਵਾਸਤੇ ਲਾਇਆ ਕਿ ਮੈਡਮ ਗਵਰਨਮੈਂਟ ਸਕੂਲ ਜੋਬ ਕਰਦੇ ਨੇ, ਠੀਕ ਹੈ। ਇਹਨਾਂ ਨੇ ਸਾਨੂੰ ਸੈਂਟਰ ਕੇਂਦਰੀ ਵਿਸ਼ਵ ਵਿਦਿਆਲਿਆ ਜਿਹੜਾ ਕਾਰਡ ਦਿਖਾ ਕੇ ਸਾਡੇ ਨਾਲ, ਮਤਲਬ ਸਾਡੇ ਨਾਲ ਧੋਖਾ ਕੀਤਾ। ਜਿਹੜਾ ਸਿੱਖਿਆ ਵਿਭਾਗ ਹੈ, ਸਿੱਖਿਆ ਮੰਤਰੀ, ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰਨ।
ਨਹੀਂ, police ਕੀ ਕਹਿ ਰਹੀ ਹੈ ਤੁਹਾਨੂੰ ਹੁਣ?
police ਹਜੇ ਕਹਿੰਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਨਵੈਸਟੀਗੇਸ਼ਨ। ਕੋਈ ਇਨਸਾਫ ਹਾਲੇ ਤੱਕ ਮਿਲਿਆ?
ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਕੋਈ ਉਮੀਦ ਹੈ ਅੱਗੇ?
ਉਮੀਦ ਸਾਨੂੰ police ਤੇ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਤੇ ਪੂਰਾ ਭਰੋਸਾ ਹੈ ਕਿ ਸਾਨੂੰ ਇਨਸਾਫ ਮਿਲੂ।
ਕੀ ਹੋਈ ਹੈ ਜੀ?
ਸਾਡੇ ਨਾਲ ਜੀ 26 ਲੱਖ ਦੀ ਠੱਗੀ ਹੋਈ ਹੈ। ਸਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਵਰਲਡ ਬੈਂਕ 'ਚ ਨੌਕਰੀ ਦਿਵਾਵਾਂਗੇ ਤੇ ਤੁਹਾਨੂੰ ਕੈਨੇਡਾ 'ਚ ਸ਼ਿਫਟ ਕਰਾਵਾਂਗੇ, ਉੱਥੇ ਤੁਹਾਡੀ ਜੌਬ ਚੱਲੇਗੀ, ਪਰ ਸਾਨੂੰ ਅੱਜ ਤੱਕ ਕੁਝ ਨਹੀਂ ਮਿਲਿਆ, ਨਾ ਜੌਬ ਮਿਲੀ ਹੈ, ਨਾ ਸਾਡੇ ਪੈਸੇ ਮਿਲੇ ਨੇ।
ਤੇ ਸਰਕਾਰ ਤਾਂ ਕਹਿ ਰਹੀ ਹੈ ਕਿ ਜਿਹੜੇ ਫਰਜ਼ੀ ਟਰੈਵਲ ਇਦਾਂ ਕੰਮ ਕਰਦੇ ਨੇ, ਉਹਨਾਂ ਤੇ ਸਖਤ ਸ਼ਿਕੰਜਾ ਕੱਸਿਆ ਜਾਊਗਾ। ਹਾਲੇ ਤੱਕ ਕੋਈ
ਹਜੇ ਤੱਕ ਕੁਝ ਨਹੀਂ ਹੋਇਆ ਵੀਰ ਜੀ, ਹਜੇ ਤੱਕ ਤਾਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਜਦੋਂ ਇਨਵੈਸਟੀਗੇਸ਼ਨ ਪੂਰੀ ਹੋਊਗੀ ਫਿਰ ਦੇਖਦੇ ਹਾਂ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੇ police ਤੋਂ?
ਅਸੀਂ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਪੈਸੇ ਸਾਡੇ ਹੱਕ ਹਲਾਲ ਦੇ ਸਾਨੂੰ ਮਿਲਣੇ ਚਾਹੀਦੇ ਆ ਵਾਪਸ, ਸਾਨੂੰ ਇਨਸਾਫ ਮਿਲੇ ਬਸ।
ਇਨ ਕੇਸ ਤੁਹਾਨੂੰ ਇਨਸਾਫ ਨਹੀਂ ਮਿਲਦਾ, ਆਉਣ ਵਾਲੇ ਦਿਨਾਂ 'ਚ ਫਿਰ ਕੀ ਕਰੋਗੇ ਜੀ?
ਕਰਾਂਗੇ ਜੀ ਇਹੀ, ਜਿਵੇਂ ਹੁਣ ਅੱਜ ਪ੍ਰੋਟੈਸਟ ਕਰ ਰਹੇ ਹਾਂ, ਅੱਗੇ ਵੀ ਇਹੀ ਕਰਾਂਗੇ। ਉਮੀਦ ਹੈਗੀ ਹੈ ਸਰਕਾਰ ਤੋਂ ਕਿ ਸਾਨੂੰ ਜ਼ਰੂਰ ਦਿਵਾਊਗੀ ਜੀ ਪੈਸੇ ਸਾਡੇ।
ਹਾਂਜੀ, ਇਹਦੇ ਬਾਰੇ ਦਰਖਾਸਤ ਆਈ ਹੈਗੀ ਜੀ ਮੇਰੇ ਕੋਲ, ਐਲੀਗੇਸ਼ਨ ਲੱਗੇ ਨੇ, ਉਹਨਾਂ ਦੀ ਪੜਤਾਲ ਚੱਲ ਰਹੀ ਹੈ। ਜਦੋਂ ਕੰਪਲੀਟ ਹੋ ਜਾਏਗੀ ਫਿਰ ਤੁਹਾਡੇ ਨਾਲ ਸ਼ੇਅਰ। ਹਾਂਜੀ, ਇਨਵੈਸਟੀਗੇਸ਼ਨ ਹੈ ਜੀ, ਐਲੀਗੇਸ਼ਨ ਲੱਗੇ ਨੇ, ਉਹਨਾਂ ਦੀ ਪੜਤਾਲ ਚੱਲ ਰਹੀ ਹੈ। ਉਹਦੇ 'ਚ ਜੋ ਜੋ ਤਰ੍ਹਾਂ ਸ਼ਾਮਲ ਹੋਣੀਆਂ ਚਾਹੁੰਦੀਆਂ, ਆ ਕੇ ਆਪਣੀ ਗੱਲ ਦੱਸ ਸਕਣ।
ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ। ਸਕੂਲ ਦੇ ਅਧਿਆਪਕਾਂ ਨੇ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ। ਸਾਡੇ ਨਾਲ ਵਰਲਡ ਬੈਂਕ 'ਚ ਨੌਕਰੀ ਦਿਵਾਉਣ ਦੇ ਨਾਮ ਤੇ ਸਾਡੇ ਨਾਲ ਕਰੋੜਾਂ ਦੀ ਠੱਗੀ ਹੋਈ ਹੈ।
ਸਾਡੇ ਨਾਲ ਜੀ 26 ਲੱਖ ਦੀ ਠੱਗੀ ਹੋਈ ਹੈ। ਸਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਵਰਲਡ ਬੈਂਕ 'ਚ ਨੌਕਰੀ ਦਿਵਾਵਾਂਗੇ ਤੇ ਤੁਹਾਨੂੰ ਕੈਨੇਡਾ 'ਚ ਸ਼ਿਫਟ ਕਰਾਵਾਂਗੇ, ਉੱਥੇ ਤੁਹਾਡੀ ਜੌਬ ਚੱਲੇਗੀ, ਪਰ ਸਾਨੂੰ ਅੱਜ ਤੱਕ ਕੁਝ ਨਹੀਂ ਮਿਲਿਆ, ਨਾ ਜੌਬ ਮਿਲੀ ਹੈ, ਨਾ ਸਾਡੇ ਪੈਸੇ ਮਿਲੇ।
ਕੀ ਇਸ਼ੂ ਜਿਹੜਾ ਅੱਜ ਸਕੂਲ ਦੇ ਬਾਹਰ ਧਰਨਾ ਦਿੱਤਾ ਹੋਇਆ ਜੀ?
ਸਰ, ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ। ਸਕੂਲ ਦੇ ਅਧਿਆਪਕਾ ਨੇ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ, ਸਾਡੇ ਨਾਲ ਵਰਲਡ ਬੈਂਕ 'ਚ ਨੌਕਰੀ ਦਿਵਾਉਣ ਦੇ ਨਾਮ ਤੇ ਸਾਡੇ ਨਾਲ ਕਰੋੜਾਂ ਦੀ ਠੱਗੀ ਹੋਈ ਹੈ। ਉਹਦੇ ਰਿਗਾਰਡਿੰਗ ਅਸੀਂ ਅੱਜ ਉਰੇ ਧਰਨਾ ਦਿੱਤਾ ਜੀ ਤੇ ਉਰੇ ਟੀਚਰ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਪ੍ਰਿੰਸੀਪਲ ਸਾਹਿਬ ਨੂੰ। ਪ੍ਰਿੰਸੀਪਲ ਸਾਹਿਬ ਹੈ ਨਹੀਂਗੇ। ਅਸੀਂ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਚੱਲੇ ਹਾਂ ਜੀ।
ਇਹ ਕਿੰਨੇ ਲੋਕਾਂ ਨਾਲ ਠੱਗੀ ਹੈ, ਕੀ ਕਹਿ ਕੇ ਠੱਗਿਆ ਗਿਆ ਤੇ ਕਿਸ ਤਰ੍ਹਾਂ ਪ੍ਰੋਸੀਜਰ ਹੋਇਆ ਸਾਰਾ ਇਹ?
ਠੱਗੀ ਤਾਂ ਫਿਲਹਾਲ ਜੀ 10-15 ਬੰਦੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਨਾਲ 2 ਕਰੋੜ ਤੋਂ ਜ਼ਿਆਦਾ ਦੀ ਠੱਗੀ ਹੈ ਜੀ। ਹਾਂਜੀ।
ਨਹੀਂ, ਕਿਵੇਂ ਕਿਹਾ ਗਿਆ ਕਿ ਕਿਸ ਤਰ੍ਹਾਂ ਨੌਕਰੀ ਦਵਾਈ ਜਾਊਗੀ?
ਨਹੀਂ, ਸਾਨੂੰ ਇਹਨਾਂ ਨੇ ਆਪਣਾ ਜਾਲੀ ਆਈਡੀ ਕਾਰਡ ਦਿਖਾਇਆ ਜੀ। ਇਹ ਦਿਖਾ ਕੇ ਸਾਨੂੰ ਅਸੀਂ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ ਵਰਲਡ ਬੈਂਕ 'ਚ ਨੌਕਰੀ ਦਿਵਾਵਾਂਗੇ, ਉਹਦੇ ਰਿਗਾਰਡਿੰਗ ਹੈ ਜੀ, ਨਾਲੇ ਕੈਨੇਡਾ ਭੇਜਿਆ ਜਾਊਗਾ।
ਤੇ ਅੱਜ ਕਿਉਂ ਧਰਨਾ ਲਾਉਣਾ ਪਿਆ ਤੁਹਾਨੂੰ ਇੱਥੇ?
ਧਰਨਾ ਅਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀਗੀ ਤੇ ਉਹ ਸਾਡੀ ਕਾਫੀ ਖਬਰ ਲੱਗੀ ਸੀਗੀ। ਅਸੀਂ ਹੁਣ ਉਰੇ ਸਕੂਲ ਦੇ ਬਾਹਰ ਧਰਨਾ ਲਗਾਇਆ। ਅਸੀਂ 2 ਦਿਨਾਂ ਬਾਅਦ ਇਹਨਾਂ ਦੇ ਘਰ ਦੇ ਬਾਹਰ ਵੀ ਧਰਨਾ ਲਗਾਉਣਾ ਜੀ। ਹੁਣ ਅਸੀਂ ਮੰਗ ਪੱਤਰ ਦੇਣ ਆਏ ਸੀਗੇ। ਮੰਗ ਪੱਤਰ ਅਸੀਂ ਸਕੂਲ 'ਚ ਪ੍ਰਿੰਸੀਪਲ ਹੈ ਨਹੀਂਗੇ, ਅਸੀਂ ਇਸ ਰਿਗਾਰਡਿੰਗ ਮੰਗ ਪੱਤਰ ਹੁਣ ਐਸਡੀਐਮ ਸਾਹਿਬ ਨੂੰ ਦੇਣ ਜਾਣਾ ਜੀ।
ਡਿਮਾਂਡ ਕੀ ਹੈ ਤੁਹਾਡੀ ਜੀ?
ਇਹ ਡਿਮਾਂਡ ਹੈ ਜੀ, ਸਾਨੂੰ ਇਨਸਾਫ ਮਿਲੇ ਜੀ, ਸਾਡੇ ਬਣਦੇ ਜੋ ਕਾਰਵਾਈ police ਕਾਰਵਾਈ ਕਰੇ, ਸਾਡਾ ਪੈਸਾ ਸਾਨੂੰ ਮਿਲੇ ਜੀ।
ਕੰਪਲੇਂਟ ਕੀਤੀ ਸਕੂਲ ਦੀ ਚੱਲ ਰਹੀ ਹੈ।
ਹਾਂਜੀ,
police ਕੋਲ ਗੌਰਵ ਭਈਆ ਦੀ ਕੰਪਲੇਂਟ ਚੱਲ ਰਹੀ ਹੈ ਤੇ ਅਸੀਂ ਇਸ ਵਾਰ ਜਿਹੜੀ ਧਰਨਾ ਲਾਇਆ ਇਸ ਪਰਪਸ ਵਾਸਤੇ ਲਾਇਆ ਕਿ ਮੈਡਮ ਗਵਰਨਮੈਂਟ ਸਕੂਲ ਜੋਬ ਕਰਦੇ ਨੇ, ਠੀਕ ਹੈ। ਇਹਨਾਂ ਨੇ ਸਾਨੂੰ ਸੈਂਟਰ ਕੇਂਦਰੀ ਵਿਸ਼ਵ ਵਿਦਿਆਲਿਆ ਜਿਹੜਾ ਕਾਰਡ ਦਿਖਾ ਕੇ ਸਾਡੇ ਨਾਲ, ਮਤਲਬ ਸਾਡੇ ਨਾਲ ਧੋਖਾ ਕੀਤਾ। ਜਿਹੜਾ ਸਿੱਖਿਆ ਵਿਭਾਗ ਹੈ, ਸਿੱਖਿਆ ਮੰਤਰੀ, ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰਨ।
ਨਹੀਂ, police ਕੀ ਕਹਿ ਰਹੀ ਹੈ ਤੁਹਾਨੂੰ ਹੁਣ?
police ਹਜੇ ਕਹਿੰਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਨਵੈਸਟੀਗੇਸ਼ਨ। ਕੋਈ ਇਨਸਾਫ ਹਾਲੇ ਤੱਕ ਮਿਲਿਆ?
ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਕੋਈ ਉਮੀਦ ਹੈ ਅੱਗੇ?
ਉਮੀਦ ਸਾਨੂੰ police ਤੇ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਤੇ ਪੂਰਾ ਭਰੋਸਾ ਹੈ ਕਿ ਸਾਨੂੰ ਇਨਸਾਫ ਮਿਲੂਗਾ।
ਕੀ ਹੋਈ ਹੈ ਜੀ?
ਸਾਡੇ ਨਾਲ ਜੀ 26 ਲੱਖ ਦੀ ਠੱਗੀ ਹੋਈ ਹੈ। ਸਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਵਰਲਡ ਬੈਂਕ 'ਚ ਨੌਕਰੀ ਦਿਵਾਵਾਂਗੇ ਤੇ ਤੁਹਾਨੂੰ ਕੈਨੇਡਾ 'ਚ ਸ਼ਿਫਟ ਕਰਾਵਾਂਗੇ, ਉੱਥੇ ਤੁਹਾਡੀ ਜੌਬ ਚੱਲੇਗੀ, ਪਰ ਸਾਨੂੰ ਅੱਜ ਤੱਕ ਕੁਝ ਨਹੀਂ ਮਿਲਿਆ, ਨਾ ਜੌਬ ਮਿਲੀ ਹੈ, ਨਾ ਸਾਡੇ ਪੈਸੇ ਮਿਲੇ ਨੇ।
ਤੇ ਸਰਕਾਰ ਤਾਂ ਕਹਿ ਰਹੀ ਹੈ ਕਿ ਜਿਹੜੇ ਫਰਜ਼ੀ ਟਰੈਵਲ ਇਦਾਂ ਕੰਮ ਕਰਦੇ ਨੇ ਉਹਨਾਂ ਤੇ ਸਖਤ ਸ਼ਿਕੰਜਾ ਕੱਸਿਆ ਜਾਊਗਾ। ਹਾਲੇ ਤੱਕ ਕੋਈ
ਹਜੇ ਤੱਕ ਕੁਝ ਨਹੀਂ ਹੋਇਆ ਵੀਰ ਜੀ, ਹਜੇ ਤੱਕ ਤਾਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਜਦੋਂ ਇਨਵੈਸਟੀਗੇਸ਼ਨ ਪੂਰੀ ਹੋਊਗੀ ਫਿਰ ਦੇਖਦੇ ਹਾਂ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੇ police ਤੋਂ?
ਅਸੀਂ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਪੈਸੇ ਸਾਡੇ ਹੱਕ ਹਲਾਲ ਦੇ ਸਾਨੂੰ ਮਿਲਣੇ ਚਾਹੀਦੇ ਆ ਵਾਪਸ, ਸਾਨੂੰ ਇਨਸਾਫ ਮਿਲੇ ਬਸ।
ਇਨ ਕੇਸ ਤੁਹਾਨੂੰ ਇਨਸਾਫ ਨਹੀਂ ਮਿਲਦਾ ਆਉਣ ਵਾਲੇ ਦਿਨਾਂ 'ਚ ਫਿਰ ਕੀ ਕਰੋਗੇ ਜੀ?
ਕਰਾਂਗੇ ਜੀ ਇਹੀ, ਜਿਵੇਂ ਹੁਣ ਅੱਜ ਪ੍ਰੋਟੈਸਟ ਕਰ ਰਹੇ ਹਾਂ, ਅੱਗੇ ਵੀ ਇਹੀ ਕਰਾਂਗੇ। ਉਮੀਦ ਹੈਗੀ ਹੈ ਸਰਕਾਰ ਤੋਂ ਕਿ ਸਾਨੂੰ ਜ਼ਰੂਰ ਦਿਵਾਊਗੀ ਜੀ ਪੈਸੇ ਸਾਡੇ।
ਹਾਂਜੀ, ਇਹਦੇ ਬਾਰੇ ਦਰਖਾਸਤ ਆਈ ਹੈਗੀ ਜੀ ਮੇਰੇ ਕੋਲ, ਐਲੀਗੇਸ਼ਨ ਲੱਗੇ ਨੇ, ਉਹਨਾਂ ਦੀ ਪੜਤਾਲ ਚੱਲ ਰਹੀ ਹੈ। ਜਦੋਂ ਕੰਪਲੀਟ ਹੋ ਜਾਏਗੀ ਫਿਰ ਤੁਹਾਡੇ ਨਾਲ ਸ਼ੇਅਰ। ਹਾਂਜੀ, ਇਨਵੈਸਟੀਗੇਸ਼ਨ ਹੈ ਜੀ, ਐਲੀਗੇਸ਼ਨ ਲੱਗੇ ਨੇ, ਉਹਨਾਂ ਦੀ ਪੜਤਾਲ ਚੱਲ ਰਹੀ ਹੈ। ਉਹਦੇ 'ਚ ਜੋ ਜੋ ਤਰ੍ਹਾਂ ਸ਼ਾਮਲ ਹੋਣੀਆਂ ਚਾਹੁੰਦੀਆਂ, ਆ ਕੇ ਆਪਣੀ ਗੱਲ ਦੱਸ ਸਕਣ।